ਉਹ ਜਿਹੜੇ ਪ੍ਰਧਾਨ ਹੁੰਦੇ ਨੇ ਨਾ, ਉਹ ਗਲਤ ਕੰਮਾਂ ਤੋਂ ਦੂਜਿਆਂ ਨੂੰ ਰੋਕਦੇ ਹੁੰਦੇ ਆ।
ਇਹਨਾਂ ਦੇ ਮਗਰ ਨਾ ਲੱਗੀ, ਇਹਨਾਂ ਨੂੰ ਕਾਲਜ 'ਚ ਕੋਈ ਬੁਲਾ ਕੇ ਰਾਜੀ ਨਹੀਂ।
ਚਾਹੇ ਮਜ਼ਾਕ ਆ ਚਾਹੇ ਮਜ਼ਾਕ ਆ, ਤੈਨੂੰ ਸਮਝ ਆ ਗਿਆ ਨਾ?
ਮੰਮੀ ਨੂੰ ਮਿਲਣ ਨੂੰ ਬੜਾ ਜੀ ਕਰਦਾ, ਦਿਲ ਕਰਦਾ ਉਹਨਾਂ ਨੂੰ ਘੁੱਟ ਕੇ ਜੱਫੀ ਪਾ ਲਵਾਂ।
ਅੱਜ ਮੈਡਮ ਜੀ ਤੁਹਾਡੇ ਘਰ ਪਧਾਰ ਰਹੇ ਨੇ।
ਇਹ ਇਸ ਘਰ ਦੀ ਧੀ ਆ।
ਕਿੱਥੇ ਰੱਖਤੀ ਮੈਂ? ਇੱਥੇ ਸੀ।
ਮੰਮੀ, ਕੀ ਹੋਇਆ ਪ੍ਰਾਹੁਣੇ ਨੂੰ? ਤੂੰ ਦੱਸਦੀ ਕਿਉਂ ਨਹੀਂ? ਅੱਗੇ ਵੀ ਕਦੇ ਹੋਇਆ ਏਦਾਂ?
ਰੁਕ ਜਾਓ ਮੰਮੀ, ਪਹਿਲਾਂ ਇਹਨਾਂ ਨੂੰ ਦਵਾਈ ਦੇ ਲਵਾਂ।
ਉਹੀ ਪੁੱਛਦੀ ਪਈ ਆ, ਉਹ ਕੀ ਹੋਇਆ ਪ੍ਰਾਹੁਣੇ ਨੂੰ? ਕਾਹਦੀ ਦਵਾਈ ਦਿੰਨੀ ਆ?
ਮਿਰਗੀ ਦੀ ਦਵਾਈ ਆ।
ਮਿਰਗੀ? ਮੈਂ ਡਾਕਟਰ ਨੂੰ ਬੁਲਾ ਕੇ ਲੈ ਕੇ ਆਉਣਾ।
ਨਹੀਂ ਵੀਰੇ, ਡਾਕਟਰ ਨੂੰ ਲਿਆਉਣ ਦੀ ਕੋਈ ਲੋੜ ਨਹੀਂ। ਮੈਂ ਇਹਨਾਂ ਨੂੰ ਦਵਾਈ ਦੇਤੀ ਆ, 10 ਮਿੰਟ ਤੱਕ ਇਹਨਾਂ ਨੇ ਠੀਕ ਹੋ ਜਾਣਾ।
ਇਹ 10 ਮਿੰਟ 'ਚ ਠੀਕ ਹੋ ਜਾਣਾ? ਨਾ ਤੈਨੂੰ ਕਿਵੇਂ ਪਤਾ 10 ਮਿੰਟ 'ਚ ਠੀਕ ਹੋ ਜਾਣਾ? ਨਾਲੇ ਤੂੰ ਦਵਾਈ ਵੀ ਨਾਲ ਚੱਕੀ ਫਿਰਦੀ ਆ।
ਪੰਮੀ, ਇੱਕ ਗੱਲ ਮੈਨੂੰ ਸੱਚੋ ਸੱਚ ਦੱਸ, ਲੁਕੋਈ ਨਾ। ਇਹਨੂੰ ਮਿਰਗੀ ਦੇ ਦੌਰੇ ਪਹਿਲਾਂ ਹੀ ਪੈਂਦੇ ਸੀ ਕਿ ਹੁਣ ਪੈਣ ਲੱਗੇ ਨੇ?
ਪੰਮੀ ਬੋਲ, ਬੋਲਦੀ ਕਿਉਂ ਨਹੀਂ? ਮੰਮੀ ਤੈਨੂੰ ਕੁਝ ਪੁੱਛਦੇ ਪਏ ਨੇ, ਜਵਾਬ ਦੇ ਇਹਨਾਂ ਨੂੰ।
ਛੱਡੋ ਜੀ, ਆਪਣੇ ਘਰ ਦਾ 100 ਪਰਦਾ ਹੁੰਦਾ। ਜੇ ਨਹੀਂ ਦੱਸਦੀ ਤੇ ਨਾ ਦੱਸੇ, ਆਪਾਂ ਪੁੱਛ ਕੇ ਕੀ ਲੈਣਾ ਹੈ?
ਤੂੰ ਚੁੱਪ ਕਰ ਜਾ। ਮੇਰੀ ਭੈਣ ਦੀ ਜ਼ਿੰਦਗੀ ਦਾ ਸਵਾਲ ਆ। ਇਹਨੇ ਪਹਿਲਾਂ ਵੀ ਬੜੇ ਦੁੱਖ ਸਹੇ ਆ, ਮੈਂ ਨਹੀਂ ਚਾਹੁੰਦਾ ਇਹ ਹੁਣ ਹੋਰ ਦੁੱਖ ਸਹੇ।
ਦੁੱਖਾਂ ਨਾਲ ਤਾਂ ਮੈਂ ਸਮਝੌਤਾ ਕਰ ਲਿਆ ਵੀਰੇ, ਦੁੱਖਾਂ ਚੋਂ ਤਾਂ ਮੈਂ ਕਦੇ ਨਿਕਲੀ ਹੋਈ ਨਹੀਂ।
ਪੰਮੀ ਪੁੱਤ, ਤੂੰ ਮੇਰੇ ਤੋਂ ਕੁਛ ਲੁਕਾਉਣੀ ਪਈ ਆ। ਤੂੰ ਅੰਦਰ ਆ, ਮੈਨੂੰ ਸਾਰੀ ਗੱਲ ਦੱਸ। ਆ ਜਾ।
ਪਤਾ ਨਹੀਂ ਕੀ ਗੱਲ ਕਰਨਗੇ। ਉਹ ਤੈਨੂੰ ਵੀ ਹੁਣੇ ਹੀ ਦੌਰਾ ਪੈਣਾ ਸੀ। ਇੰਨੇ ਸਾਲਾਂ ਦਾ ਲੁਕਿਆ ਹੋਇਆ ਰਾਜ ਸਾਰਾ ਮੇਰੇ ਤੇ ਖੁੱਲ ਜਾਣਾ ਹੁਣ। ਹਾਏ ਰੱਬਾ, ਕੀ ਕਰਾਂ? ਸਾਰੇ ਹੁਣ ਮੈਨੂੰ ਹੀ ਨਾ ਕਹਿਣ ਲੱਗ ਜਾਣ।
ਉਰੇ ਬੈਠ।
ਤੂੰ ਮੈਨੂੰ ਹੁਣ ਦੱਸ, ਤੂੰ ਐਦਾਂ ਕਿਉਂ ਕਿਹਾ ਵੀ ਮੈਂ ਤਾਂ ਕਦੇ ਦੁੱਖਾਂ ਚੋਂ ਨਿਕਲੀ ਹੋਈ ਨਹੀਂ?
ਮੈਨੂੰ ਤਾਂ ਸਾਰੀ ਜ਼ਿੰਦਗੀ ਹੀ ਦੁੱਖ ਮਿਲੇ ਨੇ। ਮੈਂ ਤਾਂ ਦੁਖੀ ਸੀਗੀ ਹੋਈ, ਮੈਂ ਤੁਹਾਨੂੰ ਦੁੱਖ ਨਹੀਂ ਸੀ ਦੇਣਾ ਚਾਹੁੰਦੀ ਇਹ ਦੱਸ ਕੇ ਕਿ ਇਹਨਾਂ ਨੂੰ ਦੌਰੇ ਪੈਂਦੇ ਨੇ।
ਪੁੱਤ, ਤੂੰ ਮੇਰੇ ਕੋਲ ਇੱਕ ਵਾਰੀ ਗੱਲ ਤਾਂ ਕਰਦੀ, ਉਹ ਗੱਲ ਕਰਨ ਨਾਲ ਨਾ ਦੁੱਖ ਅੱਧਾ ਹੋ ਜਾਂਦਾ। ਨਾਲੇ ਮੈਨੂੰ ਐਂ ਦੱਸ ਵੀ ਇਹ ਦੌਰੇ ਇਹਨੂੰ ਵਿਆਹ ਤੋਂ ਪਹਿਲਾਂ ਹੀ ਪੈਂਦੇ ਸੀ ਕਿ ਬਾਅਦ ਚ ਪੈਣ ਲੱਗੇ ਨੇ?
ਸ਼ਾਇਦ ਵਿਆਹ ਤੋਂ ਪਹਿਲਾਂ ਦੇ। ਮੈਨੂੰ ਵੀ ਵਿਆਹ ਕੇ ਗਈ ਨਹੀਂ ਪਤਾ ਲੱਗਿਆ ਕਿ ਇਹਨਾਂ ਨੂੰ ਦੌਰੇ ਪੈਂਦੇ ਆ।
ਇਹਦਾ ਮਤਲਬ ਉਹਨਾਂ ਨੇ ਸਾਨੂੰ ਧੋਖਾ ਦਿੱਤਾ। ਉਹ ਤਾਂ ਹੀ ਇੰਨੇ ਕਾਹਲੇ ਸੀ ਵਿਆਹ ਵਾਸਤੇ, ਤਾਂ ਹੀ ਚੁੰਨੀ ਚੜਾ ਕੇ ਲੈ ਗਏ।
ਹਾਏ ਓ ਰੱਬਾ, ਪਤਾ ਨਹੀਂ ਮੇਰੀ ਧੀ ਨੂੰ ਕਿਹੜੇ ਕਰਮਾਂ ਦੀ ਸਜ਼ਾ ਮਿਲੀ ਆ।
ਨਹੀਂ ਮੰਮੀ, ਐਦਾਂ ਨਾ ਕਹੋ। ਤੁਸੀਂ ਵੀ ਵੀਰੇ ਐਦਾਂ ਦਾ ਕੁਛ ਨਾ ਕਹੋ। ਉਹਨਾਂ ਦਾ ਕੋਈ ਕਸੂਰ ਨਹੀਂ ਹੈ। ਉਹਨਾਂ ਨੇ ਤਾਂ ਕਿਰਨ ਨੂੰ ਕਿਹਾ ਸੀ ਇੱਧਰ ਦੱਸਣ ਲਈ, ਪਤਾ ਨਹੀਂ ਉਹਨੇ ਭਾਬੀ ਨਾਲ ਗੱਲ ਕੀਤੀ ਕਿ ਨਹੀਂ।
ਹਰਪ੍ਰੀਤ ਨਾਲ? ਹਰਪ੍ਰੀਤ, ਅੰਦਰ ਆ, ਗੱਲ ਸੁਣ ਮੇਰੀ।
ਹਾਂਜੀ ਜੀ।
ਨਾ ਹਾਂਜੀ ਜੀ ਦੀ ਇਹ ਲੱਗਦੀ ਏ, ਨਾ ਇਹਦਾ ਰਿਸ਼ਤਾ ਤੂੰ ਉੱਥੇ ਕਰਾਇਆ, ਨਾ ਤੈਨੂੰ ਪਤਾ ਸੀ ਵੀ ਉਹਨੂੰ ਦੌਰੇ ਪੈਂਦੇ ਆ। ਮੈਂ ਤੈਨੂੰ ਕੁਝ ਪੁੱਛਿਆ, ਮੇਰੀ ਗੱਲ ਦਾ ਜਵਾਬ ਦੇ। ਨਾ ਤੈਨੂੰ ਪਤਾ ਸੀ?
ਹੱਦ ਹੋ ਗਈ ਜੀ, ਜੇ ਮੈਨੂੰ ਪਤਾ ਹੁੰਦਾ ਤਾਂ ਮੈਂ ਇਹਦਾ ਵਿਆਹ ਉੱਥੇ ਥੋੜੀ ਹੋਣ ਦੇਣਾ ਸੀ। ਮੈਂ ਇਹਦੀ ਫੁੱਲਾਂ ਵਰਗੀ ਜ਼ਿੰਦਗੀ 'ਚ ਕੰਡੇ ਥੋੜੀ ਬੀਜਣੇ ਸੀ।
ਬਸ ਕਰ, ਝੂਠ ਨਾ ਬੋਲ, ਮੈਨੂੰ ਸਾਰਾ ਪਤਾ।
ਬਸ ਕਰੋ ਵੀਰੇ, ਕਸੂਰ ਭਾਬੀ ਦਾ ਨਹੀਂ ਹੈ, ਕਸੂਰ ਤਾਂ ਮੇਰੇ ਕਰਮਾਂ ਦਾ।
ਪੰਮੀ, ਤੂੰ ਇੰਨੇ ਸਾਲਾਂ ਦੀ ਕੱਲੀਓ ਦੁੱਖ ਕੱਟੀ ਜਾਨੀ ਹੈ, ਤੂੰ ਸਾਡੇ ਕੋਲ ਗੱਲ ਤਾਂ ਕਰਦੀ, ਤਾਂ ਭਾਫ ਤੱਕ ਨਹੀਂ ਕੱਢੀ।
ਕੀ ਦੱਸਦੀ ਮੰਮੀ, ਹੱਥਾਂ ਦੀਆਂ ਲਿਖੀਆਂ ਹੋਈਆਂ ਤਾਂ ਮਿਟ ਸਕਦੀਆਂ ਨੇ, ਪਰ ਕਰਮਾਂ ਦੀਆਂ ਨਹੀਂ। ਮੈਂ ਤਾਂ ਇਹਨਾਂ ਨੂੰ ਆਪਣਾ ਨਸੀਬ ਸਮਝ ਕੇ ਅਪਣਾ ਲਿਆ, ਕਿਸੇ ਨਾਲ ਕੋਈ ਸ਼ਿਕਵਾ ਨਹੀਂ।
ਪੰਮੀ, ਜੇ ਕੋਈ ਹੋਰ ਗੱਲ ਹੈਗੀ ਆ ਨਾ, ਉਹ ਵੀ ਦੱਸ ਦੇ, ਐਵੇਂ ਦਿਲ 'ਚ ਲੁਕੋ ਨਾ ਰੱਖੀ।
ਨਹੀਂ ਮੰਮੀ, ਹੋਰ ਕੋਈ ਗੱਲ ਨਹੀਂ।
ਪੰਮੀ ਐ, ਤੂੰ ਫਿਕਰ ਨਾ ਕਰ, ਆਪਾਂ ਇਹਦਾ ਵਧੀਆ ਤੋਂ ਵਧੀਆ ਡਾਕਟਰ ਕੋਲੇ ਇਲਾਜ ਕਰਾਵਾਂਗੇ।
ਵੀਰੇ, ਇਲਾਜ ਤਾਂ ਇਹਨਾਂ ਦਾ ਕਈ ਸਾਲਾਂ ਤੋਂ ਚੱਲਦਾ, ਬਸ ਤੁਸੀਂ ਸਾਰੇ ਅਰਦਾਸ ਕਰੋ ਕਿ ਇਹ ਜਲਦੀ ਠੀਕ ਹੋ ਜਾਣ।
ਹਾਂ ਪੁੱਤ, ਜਦ ਤੂੰ ਇਹਦੇ ਨਾਲ ਆ ਨਾ, ਇਹ ਸਭ ਠੀਕ ਹੋ ਜਾਊਗਾ।
ਆ ਲਓ ਜੀ, ਫੜੋ ਜੈਕਟ, ਇਹਨੂੰ ਵੀ ਪਾ ਲਓ ਬੈਗ 'ਚ।
ਉਹ ਬੈਗ 'ਚ ਪਾਉਣ ਨੂੰ ਜਗ੍ਹਾ ਵੀ ਤਾਂ ਹੋਣੀ ਚਾਹੀਦੀ ਆ। ਸਮਾਨ ਕੱਢ ਕੱਢ ਦੇਈ ਜਾਂਦੀ ਆ ਤੂੰ, ਮੈਂ ਰੱਖੂੰ ਕਿੱਥੇ ਇਹ?
ਉਹ ਰੱਖਣਾ ਕਿੱਥੇ ਆ? ਆ ਜਿੱਪ ਖੋਲ ਕੇ ਮੂਹਰੇ ਵਾਲੀ ਦੇਖੋ, ਜਗ੍ਹਾ ਤਾਂ ਹੋਣੀ ਆ ਇਹ 'ਚ।
ਉਹ ਹੈ ਨਹੀਂ। ਇੱਦਾਂ ਕਰਦਾ, ਇਹਨੂੰ ਮੈਂ ਹੱਥ 'ਚ ਹੀ ਫੜ ਲੈਂਦਾ।
ਪਤਾ ਨਹੀਂ ਤੁਹਾਨੂੰ ਜਾਣ ਦੀ ਕੀ ਕਾਹਲੀ ਪੈ ਗਈ ਆ। ਠੰਡ ਦੇਖੋ, ਠੰਡ ਕਿੰਨੀ ਪੈ ਰਹੀ ਆ। ਮੈਂ ਤਾਂ ਕਹਿੰਦੀ ਆ ਹਫ਼ਤਾ ਕੁ ਰੁੱਕ ਕੇ ਚਲੇ ਜਾਂਦੇ।
ਉਹ ਠੰਡ ਪੈਂਦੀ ਆ ਤੇ ਹੁਣ ਮੈਂ ਘਰੇ ਬਹਿ ਜਾ? ਉਹ ਜਿਹੜੇ ਕਸਟਮਰ ਨੂੰ ਮੈਂ ਮਿਲਣ ਜਾਣਾ, ਉਹ ਮੇਰੀ ਵੇਟ ਕਰਨਗੇ ਕਿਤੇ? ਨਾਲੇ ਤੂੰ ਤਾਂ ਐਂ ਕਹਿੰਦੀ ਆ ਜਿਵੇਂ ਮੈਂ ਘੁੰਮਣ ਚੱਲਿਆ ਹੁੰਨਾ। ਉਹ ਕੰਮ ਹੀ ਚੱਲਿਆ ਵਾ।
ਮੈਨੂੰ ਸਾਰਾ ਪਤਾ ਤੁਹਾਡਾ, ਘੁੰਮਣ ਜਾਣਾ ਕਿ ਕੰਮ ਜਾਣਾ ਆ। ਤੁਹਾਨੂੰ ਚੰਗੀ ਤਰ੍ਹਾਂ ਜਾਣਦੀ ਆ ਮੈਂ, ਲੁਕਿਆ ਨਹੀਂ ਹੋਇਆ ਮੇਰੇ ਤੋਂ ਕੁਛ।
ਉਹ ਜੇ ਤੈਨੂੰ ਐਂ ਲੱਗਦਾ ਨਾ ਮੈਂ ਘੁੰਮਣ ਚੱਲਿਆ, ਤਾਂ ਇਦਾਂ ਹੀ ਸੋਚੀ ਜਾ, ਚੱਲਿਆ ਮੈਂ ਹੁਣ ਘੁੰਮਣ ਹੀ।
ਦੇਖ ਪੁੱਤ, ਮੈਂ ਤੁਹਾਡੀ ਨਾ ਮੀਆਂ ਬੀਬੀ ਦੀ ਗੱਲ 'ਚ ਬੋਲਦੀ ਚੰਗੀ ਤਾਂ ਨਹੀਂ ਲੱਗਦੀ, ਪਰ ਇਹ ਕੋਈ ਤਰੀਕਾ ਥੋੜੀ ਆ ਆਪਣੀ ਘਰ ਵਾਲੀ ਨਾਲ ਏਦਾਂ ਗੱਲ ਕਰਨ ਦਾ।
ਮਾਤਾ ਜੀ, ਤੁਹਾਨੂੰ ਕਾਹਨੂੰ ਚੰਗਾ ਲੱਗਣਾ? ਤੁਹਾਡੀ ਧੀ ਜੋ ਹੈ, ਤੁਸੀਂ ਆਪਣੀ ਧੀ ਬਾਰੇ ਥੋੜੀ ਬੁਰਾ ਸੁਣੋਗੇ। ਉਹ ਆਪਣੇ ਪੁੱਤ ਬਾਰੇ ਵੀ ਸੋਚੋ, ਜਦ ਦਾ ਇੱਥੇ ਆਇਆ ਜ਼ਿੰਮੇਵਾਰੀਆਂ ਨਿਭਾ ਰਿਹਾ ਵਾ। ਜੇ ਹੁਣ ਮੈਂ 2-3 ਦਿਨ ਵਾਸਤੇ ਆਪਣੇ ਦੋਸਤਾਂ ਨਾਲ ਜਾ ਰਿਹਾ ਤੇ ਇਹਨੂੰ ਕੀ ਤਕਲੀਫ ਹੋ ਰਹੀ ਆ?
ਸੋਨੀ, ਵੈਸੇ ਪ੍ਰਾਹੁਣਾ ਠੀਕ ਹੀ ਤਾਂ ਕਹਿ ਰਿਹਾ ਵਾ, ਜਦੋਂ ਆਪਣੀਆਂ ਸਾਰੀਆਂ ਦੀਆਂ ਜ਼ਿੰਮੇਵਾਰੀਆਂ ਨਿਭਾ ਰਿਹਾ ਤੇ ਫਿਰ ਆਪਾਂ ਇਹਦੀ ਖੁਸ਼ੀਆਂ ਦਾ ਧਿਆਨ ਨਹੀਂ ਰੱਖਾਂਗੇ? ਨਾ ਹੁਣ ਆਹ ਮੂੰਹ ਬਣਾ ਕੇ ਮੇਰੇ ਵੱਲ ਕੀ ਦੇਖੀ ਜਾਨੀ ਆ? ਆ ਮੁੰਡੇ ਦੀ ਨਾ ਪੈਕਿੰਗ ਕਰਵਾ ਤੇ ਖੁਸ਼ੀ-ਖੁਸ਼ੀ ਉਹਨੂੰ ਜਾਣ ਦੇ।
ਤੋਰ ਦਿੰਨੀ ਆ ਮੰਮੀ ਜੀ। ਇਹ ਦੱਸ ਦੋ ਕੱਪੜੇ ਕਾਹ ਚ ਪਵਾਵਾਂ? ਇਹ 'ਚ ਤਾਂ ਨਹੀਂ ਰਹੇ।
ਉਹ ਸੋਨੀ, ਆ ਮੇਰੇ ਕਮਰੇ 'ਚ ਜਾ ਕੇ ਦੇਖ, ਕੋਈ ਟੈਚੀ, ਕੋਈ ਟਰੰਕ, ਕੋਈ ਸੂਟਕੇਸ ਪਿਆ ਹੋਣਾ, ਉਹ ਦੇ ਦੇ ਪ੍ਰਾਹੁਣੇ ਨੂੰ।
ਉਹ ਰਹਿਣ ਦੋ ਮੰਮੀ ਜੀ, ਇਹਦਾ ਬੂਥਾ ਹੀ ਦੱਸਦਾ ਕਿਹੋ ਜਿਹੀ ਪੈਕਿੰਗ ਕਰਾਊਗੀ। ਮੈਂ ਆਪ ਹੀ ਲੈ ਲੈਣਾ, ਆਪ ਹੀ ਕਰ ਲੈਣਾ ਮੈਂ ਪੈਕਿੰਗ।
ਮੰਮੀ, ਤੁਸੀਂ ਨਾ ਇਹਨੂੰ ਸ਼ਹਿ ਦੇ ਦੇ ਕੇ ਨਾ ਚਮਲਾ ਲੈਣਾ, ਜੇ ਇੱਕ ਵਾਰੀ ਸਿਰ ਚੜ ਗਿਆ ਨਾ ਮੁੜ ਕੇ ਲਾਉਣਾ ਔਖਾ ਹੋ ਜੂ।
ਨੀ ਇੰਨੇ ਸਾਲ ਤਾਂ ਹੋ ਗਏ ਤੁਹਾਨੂੰ ਇੱਥੇ ਰਹਿੰਦਿਆਂ ਨੂੰ, ਇੰਨੀ ਦੇਰ ਦਾ ਤਾਂ ਸਿਰ ਤੇ ਚੜਿਆ ਨਹੀਂ, ਉਹਨੇ ਹੁਣ ਕੀ ਸਿਰ ਤੇ ਚੜਨਾ? ਉਹ ਜਿੱਦਾਂ ਵਿਚਾਰੇ ਨੂੰ ਕਹੀ ਜਾਂਦੇ ਆ ਉਦਾਂ ਹੀ ਉਹ ਕਰੀ ਜਾਂਦਾ ਆ।
ਹਾਂ ਕਰੀ ਜਾਂਦਾ, ਪਰ ਸਿਰਫ ਤੁਹਾਡੇ ਕਹੇ ਤੇ, ਮੇਰੀ ਕਹੀ ਤਾਂ ਗੱਲ ਕਦੇ ਸੁਣਦਾ ਨਹੀਂ ਹੋ।
ਕਰ ਲੋ ਪੈਕਿੰਗ। ਲੈ ਆ ਲੈ ਕੇ ਜਾਵਾਂ, ਇਹਦਾ ਟੁੱਟਿਆ ਪਿਆ। ਲੈ ਇਹਦੀ ਜਿੱਪ ਖਰਾਬ ਆ। ਬੜਾ ਲੋਕ ਲਾ ਕੇ ਰੱਖਿਆ ਆ ਇਹਨੂੰ, ਪਤਾ ਨਹੀਂ ਇਸ ਟਰੰਕ 'ਚ ਕੀ ਹੈ। ਕੋਈ ਖਜ਼ਾਨਾ ਤਾਂ ਨਹੀਂ ਰੱਖਿਆ ਹੋਇਆ ਬਾਪੂ ਨੇ ਇਹ 'ਚ? ਉਹ ਹੁਣ ਤਾਂ ਇਹੀ ਟਰੰਕ ਲੈ ਕੇ ਜਾਣਾ ਪੈਣਾ। ਰੱਖ ਇਹਨੂੰ। ਪ੍ਰਦੀਪ,
ਓਏ ਓਏ, ਤੂੰ ਇੱਥੇ ਕੀ ਕਰੀ ਜਾਂਦਾ ਮੇਰੇ ਕਮਰੇ 'ਚ? ਉਹ ਮੇਰੇ ਟਰੰਕ ਨੂੰ ਕਾਹਨੂੰ ਛੇੜੀ ਜਾਂਦਾ?
ਉਹ ਬਾਪੂ ਜੀ, ਇਹ ਤੁਹਾਡਾ ਟਰੰਕ? ਮੈਨੂੰ ਤਾਂ ਬੀਬੀ ਨੇ ਕਿਹਾ ਸੀ ਅੰਦਰੋਂ ਜਾ ਕੇ ਟਰੰਕ ਲੈ ਲਾ।
ਉਹ ਬੀਬੀ ਨੇ ਭੇਜਿਆ? ਉਹ ਇਹ ਟਰੰਕ ਮੇਰਾ ਹੈ। ਉਹ ਮੇਰੇ ਟਰੰਕ ਨੂੰ ਮੇਰੇ ਕਹੇ ਤੇ ਹੱਥ ਲਾਏਗਾ ਕਿ ਬੀਬੀ ਦੇ ਕਹੇ ਤੇ? ਜੇ ਅੱਜ ਤੋਂ ਬਾਅਦ ਇਹਦੇ ਵੱਲ ਝਾਕਿਆ ਵੀ ਨਾ, ਤਾਂ ਮੇਰੇ ਤੋਂ ਬੁਰਾ ਕੋਈ ਨਹੀਂ।
ਉਹ ਨਹੀਂ ਲਾਉਂਦਾ ਹੱਥ, ਤੁਸੀਂ ਗੁੱਸੇ ਕਿਉਂ ਹੁੰਨੇ ਹੋ? ਵੈਸੇ ਇਹ 'ਚ ਹੈ ਕੀ?
ਉਹ ਜੋ ਮਰਜ਼ੀ ਹੋਵੇ, ਉਹ ਤੂੰ ਲੈਣਾ ਕੀ ਹੈ?
ਉਹ ਪੁੱਤ, ਇਹ ਤਾਂ ਨਾ ਟਰੰਕ ਨੂੰ ਮੈਨੂੰ ਨਹੀਂ ਹੱਥ ਲਾਉਣ ਦਿੰਦਾ, ਪਤਾ ਨਹੀਂ ਇਹਦੇ 'ਚ ਕਿਹੜਾ ਇਹਦਾ ਖਜ਼ਾਨਾ ਦੱਬਿਆ। ਤੂੰ ਐ ਕਰ, ਕੋਈ ਹੋਰ ਟੈਚੀ ਲੈ ਲਾ।
ਨਹੀਂ ਬੀਬੀ, ਹੁਣ ਹੋਰ ਕੋਈ ਟੈਚੀ ਨਹੀਂ ਲੈਣਾ ਹੁਣ ਤਾਂ। ਉਹ ਤੁਸੀਂ ਏਦਾਂ ਕੀ ਦੇਖੀ ਜਾਂਦੇ ਹੋ? ਦੇਖੋ, ਆਹ ਟਰੰਕ ਤਾਂ ਖਰਾਬ ਆ ਤੇ ਆਹ ਟੈਚੀ, ਇਹ ਤਾਂ ਜਿੱਪ ਵੀ ਨਹੀਂ ਲੱਗਦੀ, ਤੇ ਬਚਿਆ ਆਹ ਟਰੰਕ, ਇਹਨੂੰ ਤਾਲਾ ਲੱਗਿਆ ਹੋਇਆ, ਇਹ ਲੈ ਜੰਨਾ ਮੈਂ। ਕਿਉਂ ਬਾਪੂ ਜੀ, ਸਹੀ ਆ ਨਾ?
ਖਬਰਦਾਰ ਜੇ ਮੇਰੇ ਟਰੰਕ ਵੱਲ ਝਾਕਿਆ ਵੀ, ਨਾ ਮੈਂ ਉਹ ਖੋਲਣ ਦੇਣਾ, ਨਾ ਮੈਂ ਉਹ ਲੈ ਕੇ ਜਾਣ ਦੇਣਾ।
ਜੇ ਤੁਸੀਂ ਮੈਨੂੰ ਟਰੰਕ ਲਿਜਾ ਨਹੀਂ ਦੇਣਾ ਨਾ, ਤਾਂ ਫਿਰ ਮੈਂ ਵੀ ਨਹੀਂ ਜਾਂਦਾ। ਹੋ ਗਈ ਤੇਰੀ ਇੱਛਾ ਪੂਰੀ? ਤੂੰ ਤਾਂ ਇਹੀ ਚਾਹੁੰਦੀ ਸੀ ਕਿ ਮੈਂ ਨਾ ਜਾਵਾਂ। ਲੈ ਬੈਠਾ ਹੁਣ, ਮੈਂ ਨਹੀਂ ਜਾਂਦਾ। ਘਰ 'ਚ ਕਲੇਸ਼ ਪਾ ਕੇ ਗਿਆ ਤਾਂ ਕੀ ਗਿਆ।
ਲੈ ਪੈ ਗਈ ਤੇਰੇ ਕਾਲਜੇ ਠੰਡ। ਜੇ ਮੁੰਡੇ ਨੂੰ ਟਰੰਕ ਦੇ ਦਿੰਦਾ ਤਾਂ ਤੇਰਾ ਕੀ ਜਾਂਦਾ?
ਚਾਹੇ ਮੇਰਾ ਕੁਝ ਨਹੀਂ ਜਾਂਦਾ, ਪਰ ਇੱਕ ਗੱਲ ਮੇਰੇ ਤੋਂ ਕੰਨ ਖੋਲ ਕੇ ਸੁਣ ਲਾ, ਇਹ ਮੈਂ ਟਰੰਕ ਕਿਸੇ ਨੂੰ ਨਹੀਂ ਲੈ ਕੇ ਜਾਣ ਦੇਣਾ।
ਚੱਲ ਤੂੰ ਉਹਨਾਂ ਨੂੰ ਨਾ ਦੱਸ, ਮੈਨੂੰ ਤਾਂ ਦੱਸ ਦੇ ਆ ਟਰੰਕ 'ਚ ਪਿਆ ਕੀ ਆ?
ਚੀਕੂ।
ਸ਼ਰਮ ਤਾਂ ਨਹੀਂ ਆਉਂਦੀ ਬੁੜੇ ਨੂੰ, ਮੇਰੇ ਨਾਲ ਟਿੱਚਰਾਂ ਕਰਦਾ। ਉਹ ਉਹਨੂੰ ਸਾਂਭ ਕੇ ਤਾਂ ਐ ਰੱਖਿਆ ਹੋਇਆ ਜਿਵੇਂ ਗਾਹਾਂ ਵੀ ਨਾਲ ਹੀ ਲੈ ਕੇ ਜਾਣਾ ਹੁੰਦਾ।
ਉਹ ਸ਼ਰਮ ਤਾਂ ਤੈਨੂੰ ਨਹੀਂ ਆਂਦੀ, ਉਹ ਜਦ ਵੀ ਦੇਖੋ ਮੈਨੂੰ ਉੱਪਰ ਭੇਜਣ ਦੀ ਗੱਲਾਂ ਕਰੀ ਜਾਂਦੀ ਹੈ।
ਜਿੱਦਾਂ ਦੀਆਂ ਤੇਰੀਆਂ ਹਰਕਤਾਂ ਨਾ, ਤਾਂ ਤੈਨੂੰ ਕਹਿੰਨੀ ਆ, ਆ ਲੈ ਪਾ ਲਾ ਜੱਫੇ ਟਰੰਕ ਆਪਣੇ ਨੂੰ।
ਪਾ ਲੈਣਾ, ਪਾ ਲੈਣਾ ਜੱਫੀਆਂ। ਤੈਨੂੰ ਕੀ ਪਤਾ ਇਹਦੇ ਚ ਕਿੰਨੀਆਂ ਕੁ ਅਨਮੋਲ ਚੀਜ਼ਾਂ ਪਈਆਂ ਮੇਰੀਆਂ। ਪਾ ਲੈਣਾ ਜੱਫੀਆਂ, ਬਹੁਤ ਕੀਮਤੀ ਚੀਜ਼ਾਂ ਪਈਆਂ ਇਹਦੇ ਵਿੱਚ। ਪਾ ਲੈਣਾ।
ਦੀਦੀ, ਤੁਹਾਡਾ ਨਾਮ ਕੀ ਆ?
ਮੈਂ ਹਰਮਿੰਦਰ ਤੇ ਇਹਦਾ ਨਵਨੀਤ।
ਅੱਛਾ, ਤੁਸੀਂ ਇੱਕੋ ਕਲਾਸ 'ਚ ਹੋ ਕਿ ਫਰੈਂਡਸ ਹੋ?
ਨਹੀਂ, ਅਸੀਂ ਮਾਮੇ ਭੂਆ ਦੀਆਂ ਕੁੜੀਆਂ। ਦੀਦੀ ਦਾ ਕਾਲਜ 'ਚ ਮਾਸਟਰਸ ਪੰਜਾਬੀ 'ਚ ਲਾਸਟ ਈਅਰ ਆ ਤੇ ਮੇਰਾ ਫਸਟ ਈਅਰ।
ਠੀਕ ਆ। ਵੈਸੇ ਕਿੰਨਾ ਚੰਗਾ ਲੱਗਦਾ ਨਾ ਸਾਰੇ ਕਜ਼ਨਸ ਇੱਕੋ ਹੀ ਕਾਲਜ 'ਚ ਹੋਣ। ਤੇ ਨਾਲੇ ਉਹ ਜਿਹੜੀ ਜ਼ਿਆਦਾ ਬੋਲਦੀ ਸੀ, ਕੀ ਨਾਮ ਸੀ ਉਹਦਾ? ਆ ਮੰਨੂ, ਉਹ ਕੌਣ ਆ?
ਮੰਨੂ ਮੇਰੀ ਵੱਡੀ ਭੈਣ ਆ।
ਪਰ ਉਹ ਤਾਂ ਕੁਝ ਹੋਰ ਹੀ ਕਹਿੰਦੇ ਸੀ ਕਿ ਤੁਸੀਂ ਉਹਦੇ ਭੈਣ ਹੀ ਨਹੀਂ ਲੱਗਦੇ।
ਅਸਲ 'ਚ ਨਾ ਉਹ ਬਹੁਤ ਗੁੱਸੇ ਵਾਲੀ ਆ, ਚਿੜਚਿੜਾ ਜਿਹਾ ਸੁਭਾਅ ਉਹਦਾ, ਉਹਦੀ ਮੇਰੀ ਸੋਚ ਨਹੀਂ ਮਿਲਦੀ। ਸਾਡੇ 'ਚ ਲੜਾਈ ਹੁੰਦੀ ਰਹਿੰਦੀ ਆ, ਬਸ ਉਹਨੂੰ ਕੋਈ ਵੀ ਪੁੱਛਦਾ ਉਹ ਸਾਹਮਣੇ ਮੁੱਕਰ ਜਾਂਦੀ ਆ।
ਮੁੱਕਰ ਜਾਂਦੀ ਆ? ਪਰ ਮੁੱਕਰਦੀ ਕਾਸ ਤੋਂ ਆ?
ਉਹ ਤੂੰ ਉਹਨੂੰ ਛੱਡ, ਜਿਹੜਾ ਉਹਨਾਂ ਦੇ ਨਾਲ ਉਹ ਸਰਦਾਰ ਜਿਹਾ ਮੁੰਡਾ ਨਹੀਂ ਸੀ ਸਾਹਿਬ, ਉਹ ਵੀ ਦੀਦੀ ਦੇ ਚਾਚੇ ਦਾ ਮੁੰਡਾ ਆ।
ਲੈ ਬਈ, ਸੋਡੇ ਵਾਲੀ ਤਾਂ ਕਮਾਲ ਹੀ ਹੋ ਗਈ। ਤੁਸੀਂ ਤਾਂ ਨਾਨਕਾ ਤੇ ਦਾਦਕਾ ਮੇਲ ਇਕੱਠੇ ਹੀ ਕਰਿਆ ਪਿਆ। ਕਿਤੇ ਆਹ ਕਾਲਜ ਸੋਡੇ ਸਿਰੋਂ ਤਾਂ ਨਹੀਂ ਚੱਲਦਾ?
ਨਹੀਂ, ਸਾਡੇ ਸਿਰੋਂ ਤਾਂ ਨਹੀਂ ਚੱਲਦਾ, ਪਰ ਇਹ ਸਾਡੇ ਸ਼ਹਿਰ ਦਾ ਨਾ ਸਭ ਤੋਂ ਬੈਸਟ ਕਾਲਜ ਆ, ਇਸ ਕਰਕੇ ਅਸੀਂ ਸਾਰੇ ਜਾਣੇ ਇੱਥੇ ਪੜ੍ਹਦੇ ਆ।
ਉਹ ਲੈ ਬਈ, ਤੂੰ ਵੀ ਸਾਡਾ ਸਾਡਾ ਕਰਦੀ ਆ। ਤੂੰ ਵੀ ਕਿਤੇ ਮਾਨਸੇ ਤੋਂ ਤਾਂ ਨਹੀਂ?
ਉਹ ਮੈਂ ਸਾਡਾ ਕਿਹਾ, ਸੋਡੇ ਨਹੀਂ ਕਿਹਾ। ਨਾਲੇ ਸਾਡਾ ਕਹਿਣ ਵਾਲੇ ਨਾ ਸਾਰੇ ਮਾਨਸੇ ਤੋਂ ਨਹੀਂ ਹੁੰਦੇ। ਚੱਲ ਚੱਲੀਏ, ਐਵੇਂ ਆਟੋ ਨਿਕਲ ਜਾਣਾ। ਕੀ ਹੋ ਗਿਆ, ਖੜੀ ਕਾਤੇ? ਆਟੋ ਨਿਕਲ ਜਾਣਾ।
ਮੈਂ ਆਟੋ ਤੇ ਨਹੀਂ ਜਾਂਦੀ, ਪਾਪਾ ਨੇ ਡਰਾਈਵਰ ਭੇਜਦਾ ਹੋਣਾ, ਉਹ ਬਾਹਰ ਵੇਟ ਕਰਦਾ ਹੋਣਾ। ਤੁਸੀਂ ਚੱਲ ਜਾਓ, ਮੈਂ ਚੱਲ ਜੂੰਗੀ।
ਬੱਲੇ, ਉਹ ਸਾਡੇ ਸੋਡੇ ਦੀ ਚੜ੍ਹਾਈ ਹੋਈ ਬੜੀ ਆ ਹੈ, ਕਾਰ ਚ ਆਉਂਦੀ ਆ ਫਿਰ ਕੁੜੀ। ਚੱਲ ਵਧੀਆ ਗੱਲ ਆ। ਉਹ ਤੂੰ ਕਾਰ ਦੇ ਵਿੱਚ ਬੈਠ ਜੀ, ਅਸੀਂ ਆਟੋ ਦੇ ਵਿੱਚ ਬੈਠ ਜਾਂਗੇ, ਬਾਹਰ ਤੱਕ ਤਾਂ ਇਕੱਠੇ ਚੱਲੀਏ।
ਮੈਂ ਨਾ ਇੱਕ ਵਾਰ ਕਾਲ ਕਰਕੇ ਪੁੱਛ ਲੈਣੀ ਹੈ ਕਿ ਉਹ ਡਰਾਈਵਰ ਬਾਹਰ ਆਇਆ ਵੀ ਹੈ ਕਿ ਨਹੀਂ। ਕੀ ਪਤਾ ਮੈਂ ਐਂ ਬਾਹਰ ਖੜੀ ਰਹਾਂ, ਤੁਸੀਂ ਵੀ ਵੇਟ ਕਰੋਗੀਆਂ। ਕੀ ਗੱਲ, ਤੁਸੀਂ ਖੜੀ ਹੋ? ਤੁਸੀਂ ਚੱਲ ਜਾਓ, ਕੋਈ ਨਾ, ਮੈਂ ਆ ਜਾਊਂਗੀ।
ਕੋਈ ਨਹੀਂ, ਇਕੱਠੇ ਚੱਲਦੇ ਆ। After all we are friends. ਨਾਲੇ ਅੱਜ ਪਹਿਲਾਂ ਤੇਰੇ ਨਾਲ ਘੱਟ ਬਣੀ ਆ, ਅਸੀਂ ਨਹੀਂ ਤੈਨੂੰ ਕੱਲੀ ਛੱਡਣਾ।
ਚੱਲ ਕੋਈ ਨਾ, ਚਲੋ ਐਂ ਕਰਦੇ ਆ, ਤੁਸੀਂ ਵੀ ਮੇਰੇ ਨਾਲ ਹੀ ਚੱਲ ਵੜਿਓ ਕਾਰ 'ਚ, ਮੈਂ ਤੁਹਾਨੂੰ ਲਿਫਟ ਦੇ ਦੂੰਗੀ। ਹੈਲੋ, ਕੀ ਗੱਲ ਹੋ ਗਈ? ਤੂੰ ਆਇਆ ਹੀ ਨਹੀਂ। ਪਾਪਾ ਨੂੰ ਕਹਿ ਕੇ ਨਾ ਤੇਰੀ ਸ਼ਿਕਾਇਤ ਲਾ ਦੇਣੀ ਆ। ਅੱਛਾ ਚੱਲ ਠੀਕ ਆ, ਕੋਈ ਨਾ।
ਕੀ ਹੋਇਆ ਭੈਣੇ, ਸਭ ਠੀਕ ਤਾਂ ਹੈ?
ਕਾਹਦਾ ਠੀਕ ਯਾਰ, ਮੇਰੇ ਨਾਲ ਤਾਂ ਬਾਹਲੀ ਮਾੜੀ ਹੋ ਗਈ। ਕਾਰ ਦਾ ਟਾਇਰ ਪੈਂਚਰ ਹੋ ਗਿਆ, ਮੈਨੂੰ ਲੱਗਦਾ ਮੈਨੂੰ ਸੋਡੇ ਨਾਲ ਹੀ ਜਾਣਾ ਪੈਣਾ।
ਉਹ ਮਾੜੀ ਨਹੀਂ ਹੋਈ, ਇਹ ਤਾਂ ਬਹੁਤ ਵਧੀਆ ਹੋਈ ਆ। ਚੱਲ ਤੂੰ ਸਾਡੇ ਨਾਲ ਹੀ ਚੱਲ, ਆ ਜਾ।
ਚਲੋ ਚੱਲੀਏ।
ਵੈਸੇ ਤੇਰੇ ਪਾਪਾ ਕੀ ਕੰਮ ਕਰਦੇ ਆ?
ਓਏ ਮੇਰੇ ਪਾਪਾ ਬਹੁਤ ਵੱਡੇ ਬਿਲਡਰ ਨੇ, ਠੇਕੇ ਲੈਂਦੇ ਆ ਬਿਲਡਿੰਗਾਂ ਦੇ।
ਕਿਆ ਬਾਤ ਆ। ਤੇ ਮੰਮੀ ਉਹ ਕੀ ਕੰਮ ਕਰਦੇ ਆ?
ਮੰਮੀ ਨੂੰ ਕੰਮ ਕਰਨ ਦੀ ਕੀ ਲੋੜ, ਮੰਮੀ ਤਾਂ ਹਾਊਸ ਮੇਕਰ ਨੇ।
ਵੈਸੇ ਤੂੰ ਰਹਿਣੀ ਕਿੱਥੇ ਆ? ਮਤਲਬ ਜੇ ਆਪਾਂ ਆਟੋ ਵੀ ਕਰੀਏ ਤਾਂ ਉਹਨੂੰ ਕੀ ਕਹਿਣਾ, ਤੂੰ ਕਿੱਥੇ ਉਤਰੇਂਗੀ?
ਉਹ ਮੈਂ ਮਾਡਲ ਟਾਊਨ।
ਹੈ ਮਾਡਲ ਟਾਊਨ? ਵੈਸੇ ਦੀ ਬੋਲੀ ਲੱਗਦੀ ਨਹੀਂ ਹੈਗੀ ਮਾਡਲ ਟਾਊਨ ਵਾਲੀ।
ਅੱਛਾ ਜੀ, ਉਹ ਮਾਡਲ ਟਾਊਨ ਵਾਲੇ ਦੀ ਬੋਲੀ ਕਿਹੋ ਜਿਹੀ ਹੁੰਦੀ ਆ? ਅਸੀਂ ਤਾਂ ਹੁਣੇ ਹੁਣੇ ਮਾਨਸੇ ਤੋਂ ਆਏ ਆ ਨਾ ਜੀ।
ਓ ਅੱਛਾ ਹੀ, ਭੁੱਲ ਗਈ ਸੀ ਮੈਂ ਵੀ। ਚੱਲ ਚੱਲੀਏ, ਤੂੰ ਤਾਂ ਸਾਨੂੰ ਵੀ ਪੁੱਠਾ ਬੋਲਣ ਲਾ ਦੇਂਗੀ। ਆ ਗਿਆ ਆਟੋ। ਮਾਡਲ ਟਾਊਨ ਜਾਣਾ ਸੀ।
ਬਹਿ ਜਾਓ ਭੈਣ ਜੀ।
ਯਾਰ ਜਦੋਂ ਆਪਾਂ ਕਾਲਜ ਚੋਂ ਨਿਕਲੇ ਸੀ ਮੌਸਮ ਫੇਰ ਵੀ ਸਾਫ਼ ਸੀਗਾ, ਆ ਦੇਖ ਕਿੰਨਾ ਬੱਦਲ ਹੋ ਗਿਆ, ਘੁੱਪ ਹਨੇਰਾ ਹੀ ਹੋ ਗਿਆ।
ਉਹਨੂੰ ਛੱਡੋ ਹੀ, ਮਜ਼ਾ ਹੀ ਬੜਾ ਆ ਰਿਹਾ। ਮੈਂ ਤਾਂ ਬੈਠੀ ਪਹਿਲੀ ਵਾਰ ਆ। ਇਹ ਤਾਂ ਹਲੇ ਠੀਕ ਆ, ਸ਼ਾਂਤ ਹੈ। ਮਾਨਸਾ ਵਾਲਾ ਤਾਂ ਖੜਖੜ ਹੀ ਬੜਾ ਕਰਦਾ ਆਟੋ ਜਾ।
ਅੱਛਾ ਜੀ, ਇੱਥੋਂ ਘਰ ਹੋਰ ਕਿੰਨਾ ਕੁ ਦੂਰ ਆਈ ਆਪਣਾ?
ਆ ਮੇਰੀ ਨਾ ਬਾਹਲੀ ਰੀਸ ਜੀ ਨਾ ਲਾਓ ਜੀ, ਬਸ ਆਹ ਮੋੜ ਤੋਂ ਹੀ ਪਹਿਲਾ ਘਰ ਹੀ ਆ। ਬਸ ਬਸ ਬਾਈ, ਇੱਥੇ ਰੋਕ ਦੇ। ਚੱਲ ਭੈਣੇ, ਚੰਗਾ, ਮੈਂ ਚੱਲੀ ਆ।
ਯਾਰ ਬੜੀ ਬੇਸ਼ਰਮ ਆ ਤੂੰ, ਹੋ ਇੱਕ ਵਾਰ ਸਾਨੂੰ ਕਿਹਾ ਵੀ ਨਹੀਂ ਹੈਗਾ ਵੀ ਤੁਸੀਂ ਵੀ ਘਰੇ ਆ ਜਾਓ।
ਐਦਾਂ ਦੀ ਕੋਈ ਗੱਲ ਨਹੀਂ, ਉਹ ਮੇਰੀ ਮੰਮੀ ਘਰੇ ਨਹੀਂ ਹੈਗੀ ਸੀ ਤਾਂ ਨਹੀਂ ਤੁਹਾਨੂੰ ਆਉਣ ਨੂੰ ਕਿਹਾ।
ਅੱਛਾ, ਮੰਮੀ ਘਰੇ ਨਹੀਂ?
ਨਹੀਂ।
ਫਿਰ ਜੇ ਮੰਮੀ ਘਰੇ ਨਹੀਂ ਤਾਂ ਉਹ ਕੌਣ ਆ?
ਉਹ ਤਾਂ ਸਾਡੀ ਮੇਡ ਆਈ।
ਹੋ ਅੱਛਾ, ਚੱਲ ਠੀਕ ਆ, ਫਿਰ ਆਪਾਂ ਸਵੇਰੇ ਕਾਲਜ 'ਚ ਮਿਲਦੇ ਆ। ਚਲੋ ਭਾਜੀ।
ਮੇਰੇ ਥੱਪੜ ਕਾਹਤੋਂ ਮਾਰਿਆ ਤੁਸੀਂ?
ਨਾ ਲੋਕੀ ਤਾਂ ਮੈਨੂੰ ਕੰਮ ਵਾਲੀ ਜਾਂ ਮੇਡ ਤਾਂ ਕਹਿੰਦੇ ਸੀ, ਹੁਣ ਤੂੰ ਵੀ ਮੈਨੂੰ ਮੇਡ ਦੱਸਣ ਲੱਗੀ। ਜੇ ਮੈਂ ਲੋਕਾਂ ਦੇ ਘਰੇ ਕੰਮ ਕਰਦੀ ਆ ਨਾ, ਤਾਂ ਕਰਦੀ ਆ ਕਿ ਤੂੰ ਪੜ੍ਹ ਸਕੇ, ਤੇ ਤੈਨੂੰ ਆਪਣੀ ਮਾਂ ਨੂੰ ਮਾਂ ਕਹਿਣ ਲੱਗੇ ਸ਼ਰਮ ਆਉਂਦੀ ਆ?
ਉਹ ਤਾਂ ਮੈਂ ਕੱਪੜਿਆਂ ਕਰਕੇ।
ਚੁੱਪ ਕਰ, ਕੱਪੜਿਆਂ ਕਰਕੇ। ਭੁੱਲ ਨਾ, ਆਪਾਂ ਅਮੀਰਾਂ ਦੇ ਘਰੇ ਕੰਮ ਕਰਦੇ ਆ, ਅਮੀਰ ਨਹੀਂ ਹੈਗੇ। ਭੁੱਲ ਨਾ, ਜਿਹੜੇ ਤੇਰੇ ਆਹ ਕੱਪੜੇ ਪਾਏ ਹੋਏ ਨਾ, ਇਹ ਵੀ ਇਹਨਾਂ ਦੇ ਦਿੱਤੇ ਹੋਏ ਆ।